ਸਨਮਾਨਯੋਗ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਣ ਕਾ ਇਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਅੱਜ ਆਪ ਜੀ ਦੇ ਚਰਨਾਂ ਵਿੱਚ ਧੰਨ ਧੰਨ ਬਾਬਾ ਆਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਸੰਪਰਦਾਇ ਨਾਨਕਸਰ ਦੇ ਬਾਨੀ, ਉਹਨਾਂ ਤੋਂ ਬਰੋਸਾਏ ਹੋਏ ਮਹਾਨ ਤਪਸਵੀ, ਰੱਬ ਦਾ ਨੂਰ ਮਹੰਤ ਬਾਬਾ ਪ੍ਰਤਾਪ ਸਿੰਘ ਜੀ Nanaksar kalern ਵਾਲੇ, ਜਿਨ੍ਹਾਂ ਦਾ ਜਨਮ 13 ਮਾਘ 26 ਜਨਵਰੀ 1926 ਨੂੰ ਪਿੰਡ ਲਹਿਰੇ ਗਾਗੇ ਦੀ ਧਰਤੀ ਤੇ ਸਤਿਕਾਰਯੋਗ ਪਿਤਾ ਮੰਗਲ ਸਿੰਘ ਜੀ ਦੇ ਗ੍ਰਹਿ ਵਿਖੇ ਮਾਤਾ ਚੰਦ ਕੌਰ ਜੀ ਦੀ ਪਵਿੱਤਰ ਕੁੱਖ ਵਿੱਚੋਂ ਹੋਇਆ। ਬਚਪਨ ਤੋਂ ਭਗਤੀ ਦੀ ਹਿਰਦੇ ਵਿੱਚ ਲਾਈਟ ਜਗੀ ਸੀ। ਸੰਸਾਰ ਨਾਲੋਂ ਆਪ ਜੀ ਦਾ ਜੀਵਨ ਵੱਖਰਾ ਰਿਹਾ। ਸਤਿਗੁਰ ਦੀ ਬਾਣੀ ਦਾ ਫਰਮਾਨ ਹੈ, ਭਗਤਾ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਬਚਪਨ ਭਗਤੀ ਵਿੱਚ ਜਦ ਜੋਬਨ ਦੀਆਂ ਝਲਕਾਂ ਉੱਠੀਆਂ, 23 ਸਾਲ ਦੀ ਉਮਰ ਵਿੱਚ ਰੱਬ ਨੂੰ ਮਿਲਣ ਵਾਲੀ ਤਾਂਘ ਜ਼ਿਆਦਾ ਵੱਧ ਗਈ। 1949 ਵਿੱਚ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ Nanaksar kalern ਵਾਲੇ ਝੋਰੜਾ ਨਗਰ ਦੀ ਧਰਤੀ ਤੇ ਬਿਰਾਜਮਾਨ ਸਨ। ਆਪ ਜੀ ਨੇ ਪਹਿਲੀ ਵਾਰ ਦਰਸ਼ਨ ਦੀਦਾਰ ਕੀਤੇ। ਗੁਰਬਾਣੀ ਦਾ ਫਰਮਾਨ ਹੈ, ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ, ਮਨ ਕੀ ਦੁਬਿਧਾ ਬਿਨਸ ਜਾਏ, ਪਰਮ ਪਦ ਲਈਐ। ਇਸ ਤਰ੍ਹਾਂ ਹਿਰਦੇ ਵਿੱਚੋਂ ਮਹਿਸੂਸ ਹੋਣਾ ਸ਼ੁਰੂ ਹੋ ਗਿਆ, ਮੈਨੂੰ ਅਕਾਲ ਪੁਰਖ ਨਿਰਾਕਾਰ ਦੇ ਦਰਸ਼ਨ ਦੀਦਾਰ ਹੋ ਗਏ। ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਆਪਣੇ ਪਰਮ ਸੇਵਕ ਤੇ ਪਿਆਰ ਭਰੀਆਂ ਨਜ਼ਰਾਂ ਪਾਈਆਂ, ਆਪਣੀ ਮੁਬਾਰਕ ਰਚਨਾ ਦੇ ਵਿੱਚੋਂ ਉਚਾਰਨ ਕੀਤਾ, ਆਓ ਬੱਗੜ ਮਹੰਤ ਜੀ, ਤੁਹਾਡੀ ਬੜੇ ਸਮੇਂ ਤੋਂ ਇੰਤਜ਼ਾਰ ਸੀ। ਬਸ ਇਸ ਸਮੇਂ ਤੋਂ ਸੰਸਾਰ ਭੁੱਲ ਗਿਆ, ਬਾਬਾ ਜੀ ਦੇ ਹੋ ਕੇ ਬਹਿ ਗਏ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ 1950 ਵਿੱਚ Nanaksar kalern ਵਿਖੇ ਆ ਬਿਰਾਜਮਾਨ ਹੋਏ ਤੇ ਬਾਬਾ ਜੀ ਨੇ ਸੇਵਾ ਦੇ ਕਾਰਜ ਆਰੰਭ ਤੇ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਆਉਂਦੀਆਂ, ਜਿਨ੍ਹਾਂ ਵਿੱਚੋਂ ਇੱਕ ਸਨ ਮਹੰਤ ਬਾਬਾ ਪ੍ਰਤਾਪ ਸਿੰਘ ਜੀ। ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਮਹੰਤ ਬਾਬਾ ਪ੍ਰਤਾਪ ਸਿੰਘ ਜੀ ਹੋਰਾਂ ਨੂੰ 3 ਡਿਊਟੀਆਂ ਬਖਸ਼ਿਸ਼ ਕੀਤੀਆਂ। ਉਹ ਕਿਹੜੀਆਂ ਸਨ? ਸ਼ਾਮ ਦੇ ਟਾਈਮ ਕਥਾ ਦੀ ਡਿਊਟੀ ਨਿਭਾਉਣੀ, ਅੰਮ੍ਰਿਤ ਵੇਲੇ ਆਸਾ ਦੀ ਵਾਰ ਦੀ ਪੌੜੀ ਪੜ੍ਹਨੀ ਅਤੇ ਸਰੋਵਰ ਦੇ ਕਿਨਾਰੇ ਜਿਹੜੇ ਅੱਜ ਸੁਖਮਨੀ ਸਾਹਿਬ ਦੇ ਅਸਥਾਨਾਂ ਦੇ ਆਪ ਜੀ ਦਰਸ਼ਨ ਕਰਦੇ ਹੋ, ਇਹਦੀ ਸਾਰੀ ਸੇਵਾ ਸੰਭਾਲ ਅਗੰਮੀ ਵੱਡੀ ਜ਼ਿੰਮੇਵਾਰੀ ਮਹੰਤ ਬਾਬਾ ਪ੍ਰਤਾਪ ਸਿੰਘ ਜੀ ਨੂੰ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਬਖਸ਼ਿਸ਼ ਕਰ ਦਿੱਤੀ। ਉਹ ਤਨਦੇਹੀ ਦੇ ਨਾਲ ਆਪਣੇ ਮੁਰਸ਼ਿਦ ਵੱਲੋਂ ਲੱਗੀਆਂ ਹੋਈਆਂ 3 ਡਿਊਟੀਆਂ ਨਿਭਾਉਣ ਵਾਲੇ ਮਹਾਨ ਆਤਮਾ, ਧਰਮ ਦੀ ਧੁਜਾ ਮਹੰਤ ਬਾਬਾ ਪ੍ਰਤਾਪ ਸਿੰਘ ਜੀ ਦੇ 100 ਸਾਲਾ ਜਨਮ ਦਿਹਾੜੇ ਦੀ ਆਮਦ ਨੂੰ ਸਮਰਪਿਤ ਇੱਕ ਪਿਆਰ ਭਰਿਆ ਨਗਮਾ ਰਾਏ ਸਿੰਘ ਲੱਖੇ ਦੇ ਜਥੇ ਤੋਂ ਇਉਂ ਸੁਣੋ ਜੀ।
ਮਾਘ ਦੇ ਮਹੀਨੇ ਵਿੱਚ ਖੁਸ਼ੀਆਂ ਅਪਾਰ ਹੋਈਆਂ, ਭਾਗਾਂ ਵਾਲੀ ਧਰਤੀ ਪੰਜਾਬ ਦੀ। ਪੱਤਝੜ ਦੂਰ ਹੋਈ, ਬਾਗਾਂ ਤੇ ਬਹਾਰ ਆਈ, ਮਹਿਕ ਉੱਠੀ ਪੁਸ਼ਪ ਗੁਲਾਬ ਦੀ। ਕੁਦਰਤ ਰਾਣੀ ਫਿਰੇ ਵੰਡਦੀ ਵਧਾਈਆਂ, ਕੁਦਰਤ ਰਾਣੀ ਫਿਰੇ ਵੰਡਦੀ ਵਧਾਈਆਂ, ਘਰ ਘਰ ਖੁਸ਼ੀ ਦਾ ਮੰਗਲ ਛਾ ਗਿਆ। ਬਾਬਾ ਜੀ ਮਹੰਤ ਪ੍ਰਤਾਪ ਸਿੰਘ ਦਾ 100 ਸਾਲਾ ਜਨਮ ਦਿਹਾੜਾ ਆ ਗਿਆ। ਬਾਬਾ ਜੀ ਮਹੰਤ ਪ੍ਰਤਾਪ ਸਿੰਘ ਦਾ 100 ਸਾਲਾ ਜਨਮ ਦਿਹਾੜਾ ਆ ਗਿਆ।
ਲਹਿਰੇ ਗਾਗੇ ਪਿੰਡ ਵਿੱਚ ਪਿਤਾ ਜੀ ਮੰਗਲ ਸਿੰਘ ਸਿੱਧਾ ਸਾਦਾ ਜੱਟ ਹਲ ਵਾਹੁੰਦਾ ਸੀ। ਸਾਦਗੀ ਦੇ ਵਿੱਚ ਰਹਿਣਾ, ਉੱਚਾ ਨਾ ਕਿਸੇ ਨੂੰ ਕਹਿਣਾ, ਨਿੱਤ ਗੁਣ ਪ੍ਰਭੂ ਦੇ ਗਾਉਂਦਾ ਸੀ। ਮਾਤਾ ਚੰਦ ਕੌਰ ਅੱਜ ਪੂਜਣੇ ਦੇ ਯੋਗ ਹੋਈ, ਮਾਂ ਚੰਦ ਕੌਰ ਅੱਜ ਪੂਜਣੇ ਦੇ ਯੋਗ ਹੋਈ, ਗੋਦ ਵਿੱਚ ਪੁੰਨਿਆਂ ਦਾ ਚੰਦ ਆ ਗਿਆ। ਬਾਬਾ ਜੀ ਮਹੰਤ ਪ੍ਰਤਾਪ ਸਿੰਘ ਦਾ 100 ਸਾਲਾ ਜਨਮ ਦਿਹਾੜਾ ਆ ਗਿਆ। ਬਾਬਾ ਜੀ ਮਹੰਤ ਪ੍ਰਤਾਪ ਸਿੰਘ ਦਾ 100 ਸਾਲਾ ਜਨਮ ਦਿਹਾੜਾ ਆ ਗਿਆ।
ਬਚਪਨ ਬੀਤ ਗਿਆ, ਗੱਭਰੂ ਜਵਾਨ ਹੋਏ, ਪੈ ਗਿਆ ਜਵਾਨੀ ਵਾਲਾ ਜ਼ੋਰ ਸੀ। ਰੱਬ ਨੂੰ ਮਿਲਣ ਵਾਲੀ ਦਿਲ ਵਿੱਚ ਤਾਂਘ ਰਹਿੰਦੀ, ਕਾਲੀਆਂ ਘਟਾਂ ਨੂੰ ਚਾਹੁੰਦਾ ਮੋਰ ਸੀ। ਰੱਬ ਨੂੰ ਮਿਲਣ ਵਾਲੀ ਦਿਲ ਵਿੱਚ ਤਾਂਘ ਰਹਿੰਦੀ, ਕਾਲੀਆਂ ਘਟਾਂ ਨੂੰ ਚਾਹੁੰਦਾ ਮੋਰ ਸੀ। ਗੁਰੂ ਬਿਨਾਂ ਪਾਰ ਹੋ ਜੇ ਰੱਬ ਦਾ ਕਾਨੂੰਨ ਹੈ ਨਾ, ਗੁਰੂ ਬਿਨਾਂ ਪਾਰ ਹੋ ਜੇ ਰੱਬ ਦਾ ਕਾਨੂੰਨ ਹੈ ਨਾ, ਹੁਕਮ ਆਕਾਸ਼ ਬਾਣੀ ਵਿੱਚੋਂ ਆ ਗਿਆ। ਬਾਬਾ ਜੀ ਮਹੰਤ ਪ੍ਰਤਾਪ ਸਿੰਘ ਦਾ 100 ਸਾਲਾ ਜਨਮ ਦਿਹਾੜਾ ਆ ਗਿਆ। ਬਾਬਾ ਜੀ ਮਹੰਤ ਪ੍ਰਤਾਪ ਸਿੰਘ ਦਾ 100 ਸਾਲਾ ਜਨਮ ਦਿਹਾੜਾ ਆ ਗਿਆ।
1949 ਵਿੱਚ ਝੋਰੜਾ ਨਗਰ ਆਏ, ਅੰਮ੍ਰਿਤ ਘਟਾ ਜਿੱਥੇ ਵਰਸੇ। ਕਰ ਲਏ ਦੀਦਾਰ ਪੂਰੇ ਪਰਮ ਗਿਆਨੀਆਂ ਦੇ, ਰਹਿਆ ਜਿਨ੍ਹਾਂ ਨੂੰ ਨਿੱਤ ਤਰਸੇ। ਹੋ ਗਿਆ ਮਿਲਾਪ ਕਈ ਜਨਮਾਂ ਦੇ ਵਿਛੜਿਆਂ ਦਾ, ਮਿਲ ਗਈ ਮੰਜ਼ਲ ਚੱਕਰ ਮਿਟਾ ਗਿਆ। ਬਾਬਾ ਜੀ ਮਹੰਤ ਪ੍ਰਤਾਪ ਸਿੰਘ ਦਾ 100 ਸਾਲਾ ਜਨਮ ਦਿਹਾੜਾ ਆ ਗਿਆ। ਬਾਬਾ ਜੀ ਮਹੰਤ ਪ੍ਰਤਾਪ ਸਿੰਘ ਦਾ 100 ਸਾਲਾ ਜਨਮ ਦਿਹਾੜਾ ਆ ਗਿਆ।
ਸ਼ਾਮ ਦੇ ਵਕਤ ਨਿਤ ਕਥਾ ਦੀ ਡਿਊਟੀ ਲਾਈ, ਏ ਤਾਂ ਸੇਵਾ ਬਹੁਤ ਕਮਾਲ ਦੀ। ਆਸਾ ਜੀ ਦੀ ਵਾਰ ਵਿੱਚੋਂ ਪੜ੍ਹਦੇ ਹਮੇਸ਼ਾ ਪੌੜੀ, ਬੱਜਰ ਦਿਲਾਂ ਨੂੰ ਜਾਵੇ ਢਾਲਦੀ। ਸ਼ਾਮ ਦੇ ਵਕਤ ਨਿਤ ਕਥਾ ਦੀ ਡਿਊਟੀ ਲਾਈ, ਏ ਤਾਂ ਸੇਵਾ ਬਹੁਤ ਕਮਾਲ ਦੀ। ਆਸਾ ਜੀ ਦੀ ਵਾਰ ਵਿੱਚੋਂ ਪੜ੍ਹਦੇ ਹਮੇਸ਼ਾ ਪੌੜੀ, ਬੱਜਰ ਦਿਲਾਂ ਨੂੰ ਜਾਵੇ ਢਾਲਦੀ। ਸੁਰ ਤਾਲ ਵਿੱਚ ਬੀਨ ਵੱਜ ਗਈ ਸਪੇਰਿਆਂ ਦੀ, ਸੁਰ ਤਾਲ ਵਿੱਚ ਬੀਨ ਵੱਜ ਗਈ ਸਪੇਰਿਆਂ ਦੀ, ਕੀਲ ਕੇ ਪਟਾਰੀ ਵਿੱਚ ਨਾਗ ਪਾ ਗਿਆ। ਬਾਬਾ ਜੀ ਮਹੰਤ ਪ੍ਰਤਾਪ ਸਿੰਘ ਦਾ 100 ਸਾਲਾ ਜਨਮ ਦਿਹਾੜਾ ਆ ਗਿਆ। ਬਾਬਾ ਜੀ ਮਹੰਤ ਪ੍ਰਤਾਪ ਸਿੰਘ ਦਾ 100 ਸਾਲਾ ਜਨਮ ਦਿਹਾੜਾ ਆ ਗਿਆ।
ਅੱਜ ਤੋਂ ਮਹੰਤਾ ਹੋ ਗਈ ਜ਼ਿੰਮੇਵਾਰੀ ਸਾਰੀ ਤੇਰੀ, ਸੁਖਮਨੀ ਸਾਹਿਬ ਉਸ ਸਥਾਨ ਦੀ। ਸੇਵਾ ਤੇ ਸੰਭਾਲ ਕਰੀਂ ਤਾਰੀਂ ਭਵ ਸਾਗਰਾਂ ਚੋਂ ਜੀਵ ਕੋਟੀ ਦੁਨੀਆ ਜਹਾਨ ਦੀ। ਸੁੱਖਾਂ ਦੀ ਮਣੀ ਐ ਰਚੀ ਪੰਜਵੇਂ ਗੁਰਾਂ ਨੇ, ਸੁੱਖਾਂ ਦੀ ਮਣੀ ਐ ਰਚੀ ਪੰਜਵੇਂ ਗੁਰਾਂ ਨੇ, ਨਾਮ ਦਾ ਖਜ਼ਾਨਾ ਭਾਗਾਂ ਨਾਲ ਥਿਆ ਗਿਆ। ਬਾਬਾ ਜੀ ਮਹੰਤ ਪ੍ਰਤਾਪ ਸਿੰਘ ਦਾ 100 ਸਾਲਾ ਜਨਮ ਦਿਹਾੜਾ ਆ ਗਿਆ। ਬਾਬਾ ਜੀ ਮਹੰਤ ਪ੍ਰਤਾਪ ਸਿੰਘ ਦਾ 100 ਸਾਲਾ ਜਨਮ ਦਿਹਾੜਾ ਆ ਗਿਆ।
Nanaksar ਵਿੱਚ ਲੰਗਰ ਮਹੰਤਾਂ ਦੇ ਦਿਨ ਰਾਤ ਰਹਿੰਦੇ ਸਦਾ ਚੱਲਦੇ। ਆਉਂਦਾ ਨਹੀਂ ਹਿਸਾਬ ਕੋਈ ਬਣੇ ਵੇ ਪਦਾਰਥਾਂ ਦਾ, ਦੂਰੋਂ ਦੂਰੋਂ ਸਤਸੰਗੀ ਘੱਲਦੇ। ਆਉਂਦਾ ਨਹੀਂ ਹਿਸਾਬ ਕੋਈ ਬਣੇ ਵੇ ਪਦਾਰਥਾਂ ਦਾ, ਦਿਨ ਰਾਤ ਸਤਸੰਗੀ ਘੱਲਦੇ। ਹਾਜ਼ਰ ਇੱਕ ਵੇਰ ਖੜ੍ਹਾ ਰੱਬ ਦਾ ਭੰਡਾਰੀ, ਹਾਜ਼ਰ ਇੱਕ ਵੇਰ ਖੜ੍ਹਾ ਰੱਬ ਦਾ ਭੰਡਾਰੀ, ਗੁਰ ਸੰਗਤਾਂ ਨੂੰ ਆਪ ਵਰਤਾ ਗਿਆ। ਬਾਬਾ ਜੀ ਮਹੰਤ ਪ੍ਰਤਾਪ ਸਿੰਘ ਦਾ 100 ਸਾਲਾ ਜਨਮ ਦਿਹਾੜਾ ਆ ਗਿਆ। ਬਾਬਾ ਜੀ ਮਹੰਤ ਪ੍ਰਤਾਪ ਸਿੰਘ ਦਾ 100 ਸਾਲਾ ਜਨਮ ਦਿਹਾੜਾ ਆ ਗਿਆ।
ਬਾਬਾ ਹਰਬੰਸ ਜੀ ਨੂੰ ਕੋਟਨ ਵਧਾਈ ਹੋਵੇ, ਪਈ ਐ ਕਰਾਈ ਧੰਨ ਧੰਨ ਜੀ। ਲੜੀਆਂ ਦੇ ਵਿੱਚ ਅੱਜ ਹੁੰਦੇ ਨੇ ਅਖੰਡ ਪਾਠ, ਸੇਵਾ ਨੂੰ ਲਗਾਏ ਚਾਰ ਚੰਨ ਜੀ। ਮੋਤੀਆਂ ਦਾ ਹਾਰ ਰਾਏ ਸਿੰਘ ਨੇ ਪਰੋਇਆ, ਮੋਤੀਆਂ ਦਾ ਹਾਰ ਰਾਏ ਸਿੰਘ ਨੇ ਪਰੋਇਆ, ਸੰਗਤਾਂ ਦੇ ਜੱਥਾ ਫੁੱਲ ਬਰਸਾ ਗਿਆ।
ਬਾਬਾ ਜੀ ਮਹੰਤ ਪ੍ਰਤਾਪ ਸਿੰਘ ਦਾ 100 ਸਾਲਾ ਜਨਮ ਦਿਹਾੜਾ ਆ ਗਿਆ। ਬਾਬਾ ਜੀ ਮਹੰਤ ਪ੍ਰਤਾਪ ਸਿੰਘ ਦਾ 100 ਸਾਲਾ ਜਨਮ ਦਿਹਾੜਾ ਆ ਗਿਆ।
ਖਾਲਸਾ ਜੀ, ਮਹੰਤ ਬਾਬਾ ਪ੍ਰਤਾਪ ਸਿੰਘ ਜੀ ਮਹਾਂਪੁਰਖਾਂ ਤੋਂ ਨਵਾਜੇ ਹੋਏ ਮਹੰਤ ਬਾਬਾ ਹਰਬੰਸ ਸਿੰਘ ਜੀ Nanaksar kalern ਵਾਲੇ ਆਪਣੇ ਮੁਰਸ਼ਿਦ ਦੀ ਚਲਾਈ ਹੋਈ ਚਾਲੀ ਤੇ ਚੱਲ ਰਹੇ ਨੇ। ਸੇਵਾ ਸਿਮਰਨ ਅਤੇ ਭਗਤੀ ਦੇ ਝੰਡੇ ਝੁਲਾ ਰਹੇ ਨੇ। ਉਹਨਾਂ ਦੀਆਂ ਮਹਾਨ ਕੀਤੀਆਂ ਹੋਈਆਂ ਸੇਵਾਵਾਂ ਨੂੰ ਚਾਰ ਚੰਨ ਲਾ ਰਹੇ ਨੇ। ਇੰਨੀ ਕੁ ਸੇਵਾ ਰਾਏ ਸਿੰਘ ਲੱਖੇ ਦੇ ਜਥੇ ਦੀ ਆਪ ਜੀ ਕਰੋ ਪ੍ਰਵਾਨ। ਹੋਈਆਂ ਭੁੱਲਾਂ ਦੀ ਬਖਸ਼ੋ ਖਿਮਾ। ਫਤਿਹ ਗਜਾਓ ਗੱਜ ਕੇ ਆਖੋ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।